ਔਰਤ ਨੂੰ ਬੈੱਡਾਂ ਵਿੱਚੋਂ ਗਰਮੀਆਂ ਵਾਲੇ ਕੱਪੜੇ ਕੱਢਣੇ ਪੈ ਜਾਣੇ ਸੀ ਮਹਿੰਗੇ, ਬਾਲ-ਬਾਲ ਬਚਿਆ ਮਾਸੂਮ। ਅਕਸਰ ਹੀ ਆਮ ਤੌਰ ਤੇ ਘਰਾਂ ਵਿੱਚ ਸਿਆਲ ਆਉਣ ਤੇ ਸਿਆਲਾਂ ਵਾਲੇ ਕੱਪੜੇ ਤੇ ਗਰਮੀਆਂ ਆਉਣ ਤੇ ਗਰਮੀਆਂ ਵਾਲੇ ਕੱਪੜੇ ਪੇਟੀਆਂ, ਬੈੱਡਾਂ ਜਾਂ ਅਲਮਾਰੀਆਂ ਵਿੱਚੋਂ ਕੱਢੇ ਜਾਂਦੇ ਨੇ। ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਆਪਣੇ ਬੈੱਡਾਂ ਵਿੱਚੋਂ ਗਰਮੀਆਂ ਵਾਲੇ ਕੱਪੜੇ ਕੱਢਦੀ ਦਿਖਾਈ ਦੇ ਰਹੀ ਏ ਅਤੇ ਨਾਲ ਹੀ ਉਸ ਦਾ ਬੱਚਾ ਵੀ ਦਿਖਾਈ ਦੇ ਰਿਹਾ ਹੈ, ਜੋ ਕਿ ਬੈੱਡਾਂ ਵਿੱਚੋਂ ਕੱਪੜੇ ਕੱਢ ਕੇ ਪਾ ਪਾ ਕੇ ਦੇਖ ਰਿਹਾ ਏ। ਪਰ ਉਸ ਦੀ ਮਾਂ ਉਸ ਨੂੰ ਇਸ ਤਰ੍ਹਾਂ ਕਰਨ ਤੋਂ ਰੋਕਦੀ ਹੈ ਅਤੇ ਉੱਥੋਂ ਭਜਾ ਦਿੰਦੀ ਏ। ਪਰ ਜਿਵੇਂ ਹੀ ਉਹ ਦੂਸਰੇ ਪਾਸੇ ਮੂੰਹ ਕਰਕੇ ਕੱਪੜਿਆਂ ਵਾਲੀ ਟੋਕਰੀ ਚੱਕਦੀ ਏ ਤਾਂ ਉਸ ਦਾ ਬੱਚਾ ਪਿੱਛੇ ਆ ਕੇ ਬੈੱਡਾਂ ਦੇ ਵਿੱਚ ਪੈ ਜਾਂਦਾ ਹੈ ਅਤੇ ਉੱਪਰੋਂ ਇੱਕ ਕੱਪੜਾ ਲੈ ਲੈਂਦਾ ਏ। ਔਰਤ ਨੂੰ ਬੱਚੇ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਅਤੇ ਉਹ ਕੱਪੜੇ ਕੱਢ ਕੇ ਬੈੱਡਾਂ ਦਾ ਢੱਕਣ ਲਾ ਦਿੰਦੀ ਏ। ਪਰ ਜਦੋਂ bed ਦਾ ਢੱਕਣ ਲਗਾ ਦਿੱਤਾ ਜਾਂਦਾ ਹੈ ਤਾਂ ਉਸ ਦਾ ਬੱਚਾ ਉਸ ਨੂੰ ਹਿਲਾਉਣ ਲੱਗ ਜਾਂਦਾ ਏ, ਜਿਸ ਤੋਂ ਬਾਅਦ ਔਰਤ ਭੱਜ ਕੇ ਆਉਂਦੀ ਏ ਅਤੇ bed ਖੋਲ੍ਹ ਕੇ ਆਪਣੇ ਬੱਚੇ ਨੂੰ ਬਾਹਰ ਕੱਢਦੀ ਏ। ਸੋ ਤੁਸੀਂ ਵੀ ਘਰ ਵਿੱਚ ਜਦੋਂ ਕੋਈ ਵੀ ਕੰਮ ਕਰੋ ਤਾਂ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।